ਅਮਰੀਕਾ ਸਰਕਾਰ ਨੇ ਬੀਤੀ ਰਾਤ ਤੀਜਾ ਜਹਾਜ਼ ਇੱਕ ਹੋਰ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਕਰਵਾ ਦਿੱਤਾ, ਜਿਸ ਦੇ ਵਿੱਚ ਦੱਸਦੇ ਕਿ ਕਰੀਬ ਇੱਕ ਸੌ ਬਾਰਾਂ ਗੈਰ ਕਾਨੂੰਨੀ ਭਾਰਤੀ ਡਿਪੋਰਟ ਹੋ ਕੇ ਪਹੁੰਚੇ ਨੇ, ਜਿਨ੍ਹਾਂ ਦੇ ਵਿੱਚ ਇਕੱਤੀ ਪੰਜਾਬ ਦੇ, ਚੁਤਾਲੀ ਹਰਿਆਣੇ ਦੇ, ਤੇਤੀ ਗੁਜਰਾਤ ਦੇ, ਦੋ ਉੱਤਰ ਪ੍ਰਦੇਸ਼ ਦੇ, ਇੱਕ ਉੱਤਰਾਖੰਡ ਤੇ ਇੱਕ ਹਿਮਾਚਲ ਪ੍ਰਦੇਸ਼ ਦਾ ਵਿਅਕਤੀ ਹੈ ਜਿਹੜਾ ਕਿ ਡਿਪੋਰਟ ਹੋ ਕੇ ਭਾਰਤ ਪਹੁੰਚਿਆ। ਦੱਸਦੇ ਕਿ ਇਸ ਤੋਂ ਪਹਿਲਾਂ ਪੰਦਰਾਂ ਫਰਵਰੀ ਨੂੰ ਇੱਕ ਜਹਾਜ਼ ਜਿਹੜਾ ਲੈਂਡ ਹੋਇਆ ਸੀ, ਦੂਜਾ ਜਹਾਜ਼ ਜਿਸ ਦੇ ਵਿੱਚ ਇੱਕ ਸੌ ਸੋਲਾਂ ਲੋਕ ਜਿਹੜੇ ਨੇ ਉਹਨਾਂ ਨੂੰ ਡਿਪੋਰਟ ਕਰਕੇ ਅਮਰੀਕਾ ਸਰਕਾਰ ਨੇ ਵਾਪਸ ਭਾਰਤ ਭੇਜ ਦਿੱਤਾ ਸੀ। ਉਸ ਤੋਂ ਪਹਿਲਾਂ ਪੰਜ ਫਰਵਰੀ ਨੂੰ ਇੱਕ ਜਹਾਜ਼ ਆਇਆ ਜਿਸ ਦੇ ਵਿੱਚ ਕਰੀਬ ਇੱਕ ਸੌ ਚਾਰ ਲੋਕ ਡਿਪੋਰਟ ਹੋ ਕੇ ਭਾਰਤ ਪਹੁੰਚੇ ਸੀ। ਤੇ ਹੁਣ ਮੁੜ ਤੋਂ ਬੀਤੀ ਰਾਤ ਤੀਜਾ ਜਹਾਜ਼ ਜਿਹੜਾ ਉਹ ਲੈਂਡ ਹੋਇਆ ਅੰਮ੍ਰਿਤਸਰ ਏਅਰਪੋਰਟ ਦੇ ਵਿੱਚ, ਜਿਸ ਦੇ ਵਿੱਚ ਇੱਕ ਸੌ ਬਾਰਾਂ ਲੋਕ ਗੈਰ ਕਾਨੂੰਨੀ ਪ੍ਰਵਾਸੀ ਜਿਹੜੇ ਸਨ, ਭਾਰਤੀ ਸਨ, ਉਹਨਾਂ ਨੂੰ ਅਮਰੀਕਾ ਨੇ ਡਿਪੋਰਟ ਕਰ ਦਿੱਤਾ। ਲਗਾਤਾਰ ਅਮਰੀਕਾ ਸਰਕਾਰ ਗੈਰ ਕਾਨੂੰਨੀ ਭਾਰਤੀਆਂ, ਗੈਰ ਕਾਨੂੰਨੀ ਪ੍ਰਵਾਸੀਆਂ ਦੇ ਖਿਲਾਫ ਕਾਰਵਾਈ ਕਰ ਰਹੀ ਹੈ, ਜਿਸ ਦੇ ਚੱਲਦਿਆਂ ਹੁਣ ਤੱਕ ਤਿੰਨ ਜਹਾਜ਼ ਜਿਹੜੇ ਨੇ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਹੋ ਚੁੱਕੇ ਨੇ। ਦੱਸ ਦਈਏ ਕਿ ਅਮਰੀਕਾ ਸਰਕਾਰ ਨੇ ਅਠਾਰਾਂ ਹਜ਼ਾਰ ਲੋਕਾਂ ਦੀ ਜਿਹੜੀ ਹੈ ਸੂਚੀ ਤਿਆਰ ਕੀਤੀ ਹੈ, ਜਿਸ ਦੇ ਜਿਹੜੇ ਕਿ ਗੈਰ ਕਾਨੂੰਨੀ ਪ੍ਰਵਾਸੀ ਨੇ ਇਸ ਵੇਲੇ ਅਮਰੀਕਾ ਦੇ ਵਿੱਚ। ਅਠਾਰਾਂ ਹਜ਼ਾਰ ਇਹ ਗੈਰ ਕਾਨੂੰਨੀ ਭਾਰਤੀ ਨੇ। ਬਾਕੀ ਦੇਸ਼ਾਂ ਦੇ ਵੱਖ-ਵੱਖ ਗਿਣਤੀ ਹੈ, ਪਰ ਜਿਹੜੀ ਭਾਰਤੀਆਂ ਦੀ ਗਿਣਤੀ ਹੈ ਇਸ ਵੇਲੇ ਉਹ ਸੂਚੀ ਜਿਹੜੀ ਤਿਆਰ ਕੀਤੀ ਪੰਦਰਾਂ ਲੱਖ ਦੀ ਸੂਚੀ ਸੀ ਸਭ ਤੋਂ ਪਹਿਲੀ, ਜਿਸ ਦੇ ਵਿੱਚ ਅਠਾਰਾਂ ਹਜ਼ਾਰ ਭਾਰਤੀਆਂ ਦੀ ਸੂਚੀ ਜਿਹੜੇ ਨਾਮ ਨੇ ਉਹ ਉਸ ਵਿੱਚ ਸ਼ਾਮਲ ਨੇ, ਜਿਸ ਦੇ ਵਿੱਚ ਹੁਣ ਤਿੰਨ ਜਹਾਜ਼ ਜਿਹੜੇ ਨੇ ਹੁਣ ਤੱਕ ਅਮਰੀਕਾ ਸਰਕਾਰ ਨੇ ਭਾਰਤ ਵਿੱਚ ਲੈਂਡ ਕਰਵਾ ਦਿੱਤੇ ਨੇ ਤੇ ਅਜੇ ਹੋਰ ਜਹਾਜ਼ਾਂ ਦੀ ਤਿਆਰੀ ਹੈ। ਜਿਹੜੇ ਲੋਕ ਉੱਥੇ ਬਚੇ ਨੇ, ਅਠਾਰਾਂ ਹਜ਼ਾਰ ਕੁੱਲ ਅਮਰੀਕਾ ਨੇ ਗੈਰ ਕਾਨੂੰਨੀ ਭਾਰਤੀਆਂ ਨੂੰ ਡਿਪੋਰਟ ਕਰਨਾ ਹੈ, ਜਿਸ ਵਿੱਚੋਂ ਹੁਣ ਤੱਕ ਤਿੰਨ ਸੌ ਪੈਂਤੀ ਭਾਰਤੀਆਂ ਨੂੰ ਅਮਰੀਕਾ ਨੇ ਡਿਪੋਰਟ ਕਰ ਦਿੱਤਾ ਹੈ। ਤਿੰਨ ਜਹਾਜ਼ ਆਏ ਨੇ ਜਿਸ ਦੇ ਵਿੱਚ ਕੁੱਲ ਤਿੰਨ ਸੌ ਪੈਂਤੀ ਭਾਰਤੀ ਸੀ ਜਿਹੜੇ ਗੈਰ ਕਾਨੂੰਨੀ ਢੰਗ ਰਾਹੀਂ ਅਮਰੀਕਾ ਪਹੁੰਚੇ ਸਨ, ਜਿਨ੍ਹਾਂ ਨੂੰ ਅਮਰੀਕਾ ਸਰਕਾਰ ਨੇ ਡਿਪੋਰਟ ਕਰਕੇ ਵਾਪਸ ਭਾਰਤ ਭੇਜ ਦਿੱਤਾ। ਦੱਸਦੇ ਕਿ ਇਹਨਾਂ ਦੇ ਵਿੱਚੋਂ ਜ਼ਿਆਦਾਤਰ ਲੋਕਾਂ ਦਾ ਇਹੀ ਕਹਿਣਾ ਹੈ ਕਿ ਜਿਹੜੇ ਏਜੰਟ ਨੇ ਉਹਨਾਂ ਨੇ ਠੱਗੀ ਮਾਰੀ ਹੈ, ਉਹਨਾਂ ਨੇ ਧੋਖਾਧੜੀ ਕੀਤੀ ਹੈ ਕਿ ਉਹਨਾਂ ਤੋਂ ਲੱਖਾਂ ਰੁਪਏ ਵੀ ਲਏ। ਇਹ ਵੀ ਕਹਿ ਦਿੱਤਾ ਕਿ ਸਿੱਧੀ ਫਲਾਈਟ ਦੇ ਰਾਹੀਂ ਉਹਨਾਂ ਨੂੰ ਅਮਰੀਕਾ ਭੇਜਾਂਗੇ, ਪਰ ਡੋਂਕੀ ਲਗਵਾ ਦਿੱਤੀ। ਡੋਂਕੀ ਇੱਕ ਗੈਰ ਕਾਨੂੰਨੀ ਢੰਗ ਹੈ ਜਿਸ ਦੇ ਰਾਹੀਂ ਵੱਖ-ਵੱਖ ਦੇਸ਼ਾਂ ਤੋਂ ਹੁੰਦੇ ਹੋਏ ਵਿਅਕਤੀ ਜਿਹੜੇ ਨੇ ਇੱਕ ਦੇਸ਼ ਦੇ ਵਿੱਚ ਦਾਖਲ ਹੁੰਦੇ ਨੇ ਤੇ ਇਹ ਜਿਹੜੇ ਹੁਣ ਤੱਕ ਡਿਪੋਰਟ ਹੋ ਚੁੱਕੇ ਨੇ, ਇਹ ਵੀ ਵੱਖ-ਵੱਖ ਦੇਸ਼ਾਂ ਤੋਂ ਹੁੰਦੇ ਹੋਏ, ਵੱਖ-ਵੱਖ ਰਸਤਿਆਂ ਤੋਂ ਹੁੰਦੇ ਹੋਏ ਅਮਰੀਕਾ ਪਹੁੰਚੇ ਸੀ, ਪਰ ਗੈਰ ਕਾਨੂੰਨੀ ਢੰਗ ਦੇ ਰਾਹੀਂ, ਜਿਨ੍ਹਾਂ ਕਰਕੇ ਅਮਰੀਕਾ ਸਰਕਾਰ ਨੇ ਇਹਨਾਂ ਨੂੰ ਡਿਪੋਰਟ ਕਰ ਦਿੱਤਾ। ਤੇ ਹੁਣ ਹੁਣ ਤੱਕ ਕੁੱਲ ਤਿੰਨ ਸੌ ਪੈਂਤੀ ਭਾਰਤੀ ਜਿਹੜੇ ਭਾਰਤ ਪਹੁੰਚ ਚੁੱਕੇ ਨੇ ਤੇ ਹਜੇ ਹੋਰ ਗਿਣਤੀ ਜਿਹੜੀ ਹੈ ਉਹ ਦੱਸਿਆ ਜਾ ਰਿਹਾ ਕਿ ਆਉਂਦੇ ਦਿਨਾਂ ਨੂੰ ਭਾਰਤ ਵਿੱਚ ਲੋਕ ਜਿਹੜੇ ਨੇ ਹੋਰ ਡਿਪੋਰਟ ਕਰ ਹੋ ਕੇ ਭਾਰਤ ਪਹੁੰਚ ਸਕਦੇ ਨੇ। ਸੋ ਜੇ ਹੁਣ ਦੀ ਗੱਲ ਕਰੀਏ, ਬੀਤੀ ਰਾਤ ਦੀ ਗੱਲ ਕਰੀਏ, ਸੋਲਾਂ ਫਰਵਰੀ ਨੂੰ ਜਿਹੜਾ ਜਹਾਜ਼, ਤੀਜਾ ਜਹਾਜ਼ ਅਮਰੀਕਾ ਤੋਂ ਭਾਰਤ ਲੈਂਡ ਹੋਇਆ, ਉਸ ਦੇ ਵਿੱਚ ਇਕੱਤੀ ਪੰਜਾਬੀ ਸੀ, ਜਿਸ ਦੇ ਵਿੱਚ ਚੁਤਾਲੀ ਹਰਿਆਣੇ ਦੇ, ਤੇਤੀ ਗੁਜਰਾਤ ਦੇ, ਦੋ ਉੱਤਰ ਪ੍ਰਦੇਸ਼ ਦੇ, ਇੱਕ ਉੱਤਰਾਖੰਡ ਤੋਂ ਤੇ ਇੱਕ ਹਿਮਾਚਲ ਪ੍ਰਦੇਸ਼ ਤੋਂ ਵਿਅਕਤੀ ਹੈ ਜਿਹੜਾ ਕਿ ਭਾਰਤ ਪਹੁੰਚਿਆ ਡਿਪੋਰਟ ਹੋ ਕੇ। ਸੋ ਹੁਣ ਭਵਿੱਖ 'ਚ ਆਉਂਦੇ ਹੋਏ ਦੇਖਣਾ ਹੋਵੇਗਾ ਕਿ ਹੁਣ ਕਿੰਨੇ ਲੋਕ ਜਿਹੜੇ ਨੇ ਅਮਰੀਕਾ ਡਿਪੋਰਟ ਕਰਦਾ ਤੇ ਕਿੰਨਵਾਂ ਜਹਾਜ਼ ਜਿਹੜਾ ਮੁੜ ਤੋਂ ਅਮਰੀਕਾ ਤੋਂ ਭਾਰਤ ਪਹੁੰਚਦਾ ਹੈ।